ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰੂ ਨਾਨਕ ਮਹਾਰਾਜ ਜੀ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਅੱਜ ਆਪਾਂ ਅਠਾਈਵੀਂ ਪੌੜੀ ਦੀ ਵਿਚਾਰ ਹੈ ਜੋ ਉਹ ਸ਼ੁਰੂ ਕਰ ਰਹੇ ਹਾਂ। ਰਲ ਮਿਲ ਕੇ ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜ ਕੇ ਰੱਖਿਓ। ਪਹਿਲਾਂ ਆਓ ਪੌੜੀ ਦਾ ਜਾਪ ਕਰ ਲਈਏ ਜੀ ਆਪਾਂ। ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੈ ਬਭੂਤ। ਖਿੰਥਾ ਕਾਲ ਕੁਆਰੀ ਕਾਇਆ, ਜੋਗਤ ਡੰਡਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ। ਜੁਗ ਜੁਗ ਏਕੋ ਵੇਸ। ਇਹ ਹੈ ਜੀ ਅਠਾਈਵੀਂ ਪੌੜੀ। ਇਹਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਪਿਆਰਿਓ ਸਿੱਧਾਂ ਦੇ ਨਾਲ ਸਿੱਧ ਗੋਸ਼ਟ ਕੀਤੀ ਹੈ ਨਾ, ਉਹੀ ਸਵਾਲ ਜਵਾਬ ਗੁਰੂ ਨਾਨਕ ਪਾਤਸ਼ਾਹ ਨੇ ਇਸ ਪੌੜੀ ਵਿੱਚ ਕੀਤੇ ਹੈ। ਜਿਵੇਂ ਸਿੱਧ ਗੋਸ਼ਟ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਆਉਂਦੇ ਹੈ, ਤੇਰਾ ਕਵਣ ਗੁਰੂ ਕਿਸ ਕਾ ਤੂੰ ਚੇਲਾ, ਤੇਰਾ ਗੁਰੂ ਕੌਣ ਹੈ, ਤੂੰ ਚੇਲਾ ਕਿਹਦਾ ਗਾ। ਕਵਣ ਮੂਲ ਕਵਣ ਮਤ ਵੇਲਾ, ਤੇਰਾ ਮੂਲ ਸਿਧਾਂਤ ਕੀ ਹੈ। ਇਹ ਸਾਰੀਆਂ ਪੰਕਤੀਆਂ ਸਿੱਧ ਗੋਸ਼ਟ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੋ ਸਿੱਧਾਂ ਨਾਲ ਗੋਸ਼ਟੀ ਕੀਤੀ ਹੈ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛਿਆ ਨਾ ਸਿੱਧਾਂ ਨੇ, ਜੋਗੀਆਂ ਨੇ, ਕਹਿੰਦੇ ਵੀ ਤੂੰ ਕੌਣ ਹੈ? ਤੇ ਗੁਰੂ ਨਾਨਕ ਪਾਤਸ਼ਾਹ ਦਾ ਨਿਵੇਕਲਾ ਢੰਗ, ਕਹਿੰਦੇ ਮੈਂ ਵੀ ਜੋਗੀ ਹਾਂ।
ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਪੁੱਛਿਆ ਨਾ ਵੀ ਤੂੰ ਕੌਣ ਹੈ, ਕਹਿੰਦਾ ਮੈਂ ਵੀ ਜੋਗੀ ਹਾਂ। ਕਹਿੰਦੇ ਫਿਰ ਤਾਂ ਜੇ ਜੋਗੀ ਹੋ ਤੁਸੀਂ ਤੇ ਸਾਡੇ ਵਾਲਾ ਤੁਹਾਡਾ ਭੇਖ ਹੈ ਨਹੀਂਗਾ, ਨਾ ਤੁਹਾਡੇ ਮੁੰਦਰਾਂ ਕੰਨਾਂ ਦੇ ਵਿੱਚ, ਨਾ ਤੁਹਾਡੇ ਕੋਲੇ ਖੱਪਰ ਹੈ, ਸਾਰੀਆਂ ਜੋ ਉਹਨਾਂ ਦੀਆਂ, ਨਾ ਤੁਹਾਡੇ ਕੋਲੇ ਡੰਡਾ ਗਾ, ਨਾ ਤੁਹਾਡੇ ਕੋਲੇ ਖਿੰਥਾ ਹੈ, ਨਾ ਤੁਹਾਡੇ ਸੁਆਹ ਮਲੀ ਵੀ ਹੈ, ਤੇ ਤੁਸੀਂ ਜੋਗੀ ਕਿਵੇਂ ਹੈ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨਹੀਂ, ਮੈਂ ਵੀ ਜੋਗੀ ਹਾਂ ਭਾਈ ਜੋਗੀਓ, ਮੈਂ ਵੀ ਜੋਗੀ ਹਾਂ। ਕਹਿੰਦੇ ਜੀ ਸਾਨੂੰ ਸਮਝ ਨਹੀਂ ਲੱਗੀ ਤੁਸੀਂ ਜੋਗੀ ਕਿਵੇਂ ਹੈ। ਹੁਣ ਗੁਰੂ ਨਾਨਕ ਪਾਤਸ਼ਾਹ ਨੂੰ ਦੱਸਦੇ ਵੀ ਮੈਂ ਜੋਗੀ ਕਿਵੇਂ ਹਾਂ। ਮੁੰਦਾ ਸੰਤੋਖ ਸਰਮ ਪਤ ਝੋਲੀ। ਕਹਿੰਦੇ ਵੀ ਜਿਹੜੀਆਂ ਮੁੰਦਰਾਂ ਪਾਈਆਂ ਨਾ ਮੇਰੇ, ਉਹ ਅੰਤਰੀਵ ਪਾਈਆਂ ਵਾਂਗਾਂ, ਮੁੰਦਰਾਂ ਮੇਰੇ ਸੰਤੋਖ ਦੀਆਂ। ਜੋ ਧਰਮ ਦਾ ਮੂਲ ਸਿਧਾਂਤ ਆ ਨਾ ਪਿਆਰਿਓ, ਉਹ ਸੰਤੋਖ ਦੇ ਉੱਤੇ ਖੜਾ ਗਾ। ਜਿਹੜੇ ਮਨੁੱਖ ਦਾ ਜੀਵਨ ਸੰਤੋਖੀ ਨੀਗਾ, ਉਹ ਪਰਮਾਤਮਾ ਨੂੰ ਧਿਆਉਣਾ ਤਾਂ ਦੂਰ ਦੀ ਗੱਲ, ਰੱਬ ਨੂੰ ਯਾਦ ਕਰਨਾ ਤਾਂ ਦੂਰ ਦੀ ਗੱਲ ਹੈ, ਉਹ ਤਾਂ ਆਪਣਿਆਂ ਭਰਾਵਾਂ ਦੇ ਨਾਲ ਵੀ ਠੱਗੀਆਂ ਮਾਰ ਜਾਂਦਾ ਹੈ, ਆਪਣਿਆਂ ਸਕਿਆਂ ਨਾਲ ਵੀ ਬੇਈਮਾਨੀਆਂ ਕਰ ਜਾਂਦਾ, ਜਿਹੜੇ ਬੰਦੇ ਕੋਲੇ ਸੰਤੋਖ ਨੀਗਾ ਪਿਆਰਿਓ, ਚੇਤੇ ਰੱਖਿਓ। ਤੇ ਜਿਹਦੇ ਕੋਲੇ ਸੰਤੋਖ ਹੈ ਉਹਦੇ ਕੋਲੇ ਸਾਰਾ ਕੁਝ ਹੈ ਜੀ। ਜਿੰਨਾ ਦਿੱਤਾ ਪਰਮਾਤਮਾ ਨੇ ਉਹਦੇ ਵਿੱਚ ਰਹਿਣਾ ਆ ਜਾਵੇ ਸਾਨੂੰ ਜੀ। ਨਹੀਂ ਦੁਨੀਆ ਵਿੱਚ ਅਮੀਰ ਬਹੁਤ ਪਏ ਹੈ, ਤੇ ਨਹੀਂ ਦੁਨੀਆ ਵਿੱਚ ਪਿਆਰੋ ਗਰੀਬ ਵੀ ਬਹੁਤ ਪਏ ਹੈ। ਸੋ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜੋਗੀਓ, ਜਿਹੜੀਆਂ ਬਾਹਰੀ ਤੌਰ ਤੇ ਮੁੰਦਰਾਂ ਤੁਹਾਨੂੰ ਮੇਰੇ ਨਹੀਂ ਦਿਸਦੀਆਂ, ਪਰ ਮੇਰੇ ਮਨ ਦੇ ਮੁੰਦਰਾਂ ਪਾਈਆਂ ਹੋਈਆਂ ਸੰਤੋਖ ਦੀਆਂ। ਮੁੰਦਾ ਸੰਤੋਖ। ਤੇ ਜਿਹੜੀ ਤੁਸੀਂ ਕਹਿੰਦੇ ਵੀ ਜੋਗੀਆਂ ਕੋਲੇ ਝੋਲੀ ਨਹੀਂ ਹੁੰਦੀ ਜੀ, ਕਹਿੰਦੇ ਵੀ ਜੇ ਮੇਰੇ ਕੋਲੇ ਸਰਮ ਪੱਤ ਝੋਲੀ, ਜਿਹੜੀ ਝੋਲੀ ਆ ਨਾ ਕਹਿੰਦੇ ਉਹ ਮਿਹਨਤ ਦੀ ਹੈ ਮੇਰੇ ਕੋਲੇ, ਸੱਚੀ ਸੁੱਚੀ ਕਿਰਤ ਦੀ ਮੇਰੇ ਕੋਲੇ ਝੋਲੀ ਹੈ। ਜਿਹੜੀਆਂ ਮੋਢੇ ਦੇ ਨੇ ਉੱਤੇ ਟੰਗੀਆਂ ਹੁੰਦੀਆਂ ਜੀ ਜੋਗੀਆਂ ਦੇ ਕੋਲੇ, ਕਹਿੰਦੇ ਵੀ ਮੇਰੇ ਕੋਲੇ ਸਰਮ ਪੱਤ ਝੋਲੀ, ਜੋ ਪਾਤਰਤਾ ਭਾਂਡਾ ਹੈ ਮੇਰੇ ਕੋਲੇ, ਕਹਿੰਦੇ ਉਹ ਝੋਲੀ ਹੈ ਮੇਰੇ ਕੋਲੇ। ਗੁਰੂ ਜੀ ਕਹਿੰਦੇ ਉਹ ਮਿਹਨਤ ਦੀ ਹੈ। ਧਿਆਨ ਕੀ ਕਰੈ ਵਿਭੂਤ, ਕਹਿੰਦੇ ਵੀ ਮੇਰੇ ਬਾਹਰੀ ਤੌਰ ਤੇ ਸਰੀਰ ਤੇ ਸਵਾਹ ਨਹੀਂ ਮਲੀ, ਮੇਰੇ ਅੰਤਰੀਵ ਮਨ ਧਿਆਨ ਹੈ ਜਿਹੜਾ ਉਹ ਪਰਮੇਸ਼ਰ ਵਿੱਚ ਜੁੜਿਆ ਰਹਿੰਦਾ ਹੈ। ਮੇਰੇ ਕਹਿੰਦੇ ਜਿਹੜੀ ਵਿਭੂਤੀ ਮਲੀ ਵੀ ਹੈ, ਸਵਾਹ ਮਲੀ ਵੀ ਹੈ, ਉਹ ਕਹਿੰਦੇ ਗੁਰੂ ਜੀ ਕਹਿੰਦੇ ਧਿਆਨ ਦੀ ਹੈ। ਮੈਂ ਧਿਆਨ ਦੁਆਰਾ ਪਰਮੇਸ਼ਰ ਨੂੰ ਯਾਦ ਰੱਖਦਾਗਾ, ਮੈਂ ਉਸ ਨੂੰ ਪਰਮਾਤਮਾ ਨੂੰ ਸੱਚੇ ਮਨ ਨਾਲ ਜਪਦਾਗਾ, ਐਵੇਂ ਲੋਕ ਦਿਖਾਵਾ ਨਹੀਂ ਕਰਦਾਗਾ।
ਇੱਕ ਲੋਕ ਦਿਖਾਵਾ ਵੀ ਹੁੰਦਾ ਨਾ ਪਿਆਰਿਓ। ਕਹਿੰਦੇ ਵੀ ਧਿਆਨ ਦੁਆਰਾ ਮੈਂ ਉਸ ਪ੍ਰਮਾਤਮਾ ਨੂੰ ਧਿਆਉਣਾ ਗਾ। ਵਿਭੂਤੀ ਮੇਰੇ ਜਿਹੜੀ ਲੱਗੀ ਵੀ ਹੈ ਨਾ ਸਵਾਹ, ਕਹਿੰਦੇ ਉਹ ਧਿਆਨ ਦੀ ਹੈ। ਖਿੰਥਾ ਕਾਲ ਕੁਵਾਰੀ ਕਾਇਆ। ਗੁਰੂ ਜੀ ਕਹਿੰਦੇ ਜੋ ਖਿੰਥਾ, ਉਹ ਕਹਿੰਦੇ ਵੀ ਮੌਤ ਦਾ ਡਰ ਮੇਰੇ ਅੰਦਰ, ਕਹਿੰਦੇ ਖਿੰਥਾ ਆ ਗਈ। ਉਹ ਪਹਿਨਾਉਂਦੇ ਆ ਨਾ ਪਿਆਰਿਓ ਜੋਗੀ ਲੋਕ, ਸਪੈਸ਼ਲ ਇੱਕ ਗਲ ਦੇ ਵਿੱਚ ਮਾਲਾ ਪਾਉਂਦੇ ਆ, ਉਹ ਸਾਰਾ ਕੁਝ ਉਹਨਾਂ ਦਾ ਖਿੰਥਾ ਕਹਿੰਦੇ ਉਹਨੂੰ। ਕਹਿੰਦੇ ਵੀ ਜਿਹੜੀ ਖਿੰਥਾ ਨਾ, ਕਹਿੰਦੇ ਵੀ ਉਹ ਮੇਰੇ ਵੀ ਪਹਿਨੀ ਵੀ ਹੈ। ਕਿਹੜੀ ਪਹਿਨੀ ਹੈ? ਕਾਲ, ਮੌਤ ਦਾ ਡਰ ਮੈਨੂੰ ਹਮੇਸ਼ਾ ਮੈਂ, ਮੈਂ ਮੇਰੇ ਅੰਦਰ ਹੈ। ਮੈਂ ਮੌਤ ਤੋਂ ਡਰਦਾ ਰਹਿਣਾ ਗਾ। ਮੌਤ ਦਾ ਡਰ ਹੋਣਾ ਜ਼ਰੂਰੀ ਹੈ ਪਿਆਰਿਓ। ਜਦੋਂ ਮੌਤ ਭੁੱਲ ਜਾਂਦੀ ਹੈ ਨਾ, ਬਸ ਰੱਬ ਭੁੱਲ ਜਾਂਦਾ ਬੰਦੇ ਨੂੰ, ਮੌਤ ਨਹੀਂ ਚੇਤੇ ਜਦੋਂ ਬੰਦੇ ਨੂੰ। ਖਿੰਥਾ ਕਾਲ ਕੁਵਾਰੀ ਕਾਇਆ। ਜੋਗੀ ਲੋਕ ਕਹਿੰਦੇ ਐ ਵੀ ਵਿਆਹ ਨਹੀਂ ਕਰਾਉਣਾ ਜੀ, ਗ੍ਰਹਿਸਤੀ ਜੀਵਨ ਧਾਰਨ ਨਹੀਂ ਕਰਨਾ। ਕਹਿੰਦੇ ਵੀ ਜਿਹੜੀ ਮੇਰੀ ਕਾਇਆ ਗੀ, ਅੰਦਰ ਮੇਰੀ ਆਤਮਾ ਹੈ, ਉਹ ਵਿਕਾਰਾਂ ਤੋਂ ਬਚੀ ਹੋਈ ਹੈ, ਕੁਆਰੀ ਹੈ। ਧਿਆਨ ਰੱਖਿਓ ਜੀ, ਸਾਰੀਆਂ ਉਹਨਾਂ ਦੀਆਂ ਨਿਸ਼ਾਨੀਆਂ ਗੁਰੂ ਨੇ ਧਰਮ ਨਾਲ ਜੋੜ ਦਿੱਤੀਆਂ ਜੀ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜਿਹੜੀ ਮੇਰੀ, ਅਸੀਂ ਭਾਈ ਗ੍ਰਹਿਸਤੀ ਜੀਵਨ ਵਿੱਚ ਹੀ ਰਹਿੰਦੇ, ਮੇਰੇ ਵੀ ਬੱਚੇ ਐ, ਪਰ ਮੇਰਾ ਮਨ ਅੰਦਰੋਂ ਵਿਕਾਰਾਂ ਤੋਂ ਬਚਿਆ ਹੋਇਆ ਹੈ। ਕੁਆਰੀ ਕਾਇਆ, ਮੇਰੀ ਅੰਦਰ ਦੀ ਆਤਮਾ ਕਹਿੰਦੇ ਉਹ ਵਿਕਾਰਾਂ ਦੇ ਵਿੱਚ ਨਹੀਂ ਜਿਉਂ ਰਹੀ ਹੁਣ। ਕੁਆਰੀ ਕਾਇਆ। ਜੁਗਤ ਡੰਡਾ ਪ੍ਰਤੀਤ, ਤੇ ਪ੍ਰਮਾਤਮਾ ਦਾ ਨਾਮ ਜਪਣਾ ਹੀ ਮੇਰੇ ਵਾਸਤੇ ਡੰਡਾ ਗਾ। ਜੋ ਜੋਗੀ ਲੋਕ ਨਾ ਜੁਗਤੀਆਂ ਦੱਸਦੇ ਸੀ ਨਾ ਵੀ ਇਸ ਤਰ੍ਹਾਂ ਦਾ ਆਸਣ ਲਾਓ ਜੀ, ਇਸ ਤਰ੍ਹਾਂ ਦਾ ਆਸਣ ਲਾਓ, ਬਸ ਪ੍ਰਮਾਤਮਾ ਨੂੰ ਯਾਦ ਰੱਖਣਾ, ਉਹਦੀ ਯਾਦ ਵਿੱਚ ਜੁੜੇ ਰਹਿਣਾ ਹੀ, ਉਹਦੇ ਉੱਤੇ ਪ੍ਰਤੀਤ, ਭਰੋਸਾ, ਟੇਕ, ਇਹੀ ਹੈ ਕਹਿੰਦੇ ਮੇਰੇ ਭਾਈ ਮੇਰੇ ਕੋਲੇ ਡੰਡਾ ਗਾ, ਜੁਗਤ ਦਾ ਡੰਡਾ ਗਾ। ਸੋ ਗੁਰੂ ਜੀ ਕਹਿੰਦੇ ਆਈ ਪੰਥੀ ਸਗਲ ਜਮਾਤੀ। ਇਹਨਾਂ ਦੇ ਨਾ ਬਾਰਾਂ ਪੰਥ ਹੈ ਜੀ ਜੋਗੀਆਂ ਦੇ, ਸਿੱਧਾਂ ਦੇ ਨਾ ਬਾਰਾਂ ਪੰਥ ਹੈ। ਉਹਨਾਂ ਵਿੱਚੋਂ ਆਈ ਪੰਥ ਹੈ ਇੱਕ ਸਿਰਮੌਰ ਹੈ, ਇਕੱਠੇ ਬੈਠਣਾ, ਮਿਲ ਕੇ ਬੈਠਣਾ, ਆਈ ਪੰਥ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਅਸੀਂ ਇਸ ਤਰ੍ਹਾਂ ਮਿਲ ਕੇ ਬੈਠ ਕੇ, ਇਕੱਠੇ ਬੈਠ ਕੇ ਜੋ ਆਈ ਪੰਥੀ, ਜੋ ਚੰਗੇ ਵਿਚਾਰ ਗ੍ਰਹਿਣ ਕਰਨੇ, ਚੰਗੀ ਮੱਤ ਗੁਰੂ ਦੀ ਲੈਣੀ, ਇਹੀ ਮੇਰਾ ਪੰਥ ਆ ਅਸਲ ਵਿੱਚ। ਚੰਗੇ ਵਿਚਾਰ ਕਿਸੇ ਨੂੰ ਦ੍ਰਿੜ ਕਰਾਉਣੇ, ਜਿਵੇਂ ਆਪਾਂ ਬੈਠ ਕੇ ਗੁਰੂ ਘਰੋਂ ਲੈ ਰਹੇ ਹਾਂ ਪਿਆਰਿਓ, ਤੇ ਕਿਸੇ ਤੋਂ ਲੈ ਲੈਣੇ, ਕਿਸੇ ਦੀ ਗੱਲ ਸੁਣਨੀ ਤੇ ਕਿਸੇ ਨੂੰ ਸੁਣਾਉਣੀ, ਇਹੀ ਹੈ ਮੇਰਾ ਆਈ ਪੰਥ। ਗੁਰੂ ਜੀ ਕਹਿੰਦੇ ਆਈ ਪੰਥੀ ਸਗਲ ਜਮਾਤੀ, ਜੋ ਮੇਰੀਆਂ ਜਮਾਤਾਂ, ਬਸ ਇਹੀ ਜਮਾਤ ਆ ਵੀ ਇਕੱਠੇ ਬੈਠ ਕੇ ਸਤਸੰਗ ਕਰਨੀ, ਮੇਰੀ ਇਹੀ ਜਮਾਤ ਹੈ। ਤੇ ਗੁਰੂ ਜੀ ਕਹਿੰਦੇ ਮਨ ਜੀਤੈ ਜਗ ਜੀਤ। ਤੁਸੀਂ ਤਾਂ ਕਹਿੰਦੇ ਹੋ ਵੀ ਅਸੀਂ ਹੱਠ ਦੇ ਨਾਲ ਆਪਣੇ ਮਨ ਨੂੰ ਜਿੱਤ ਲਾਂਗੇ, ਪਰ ਭਾਈ ਹੱਠ ਦੇ ਨਾਲ ਮਨ ਨੂੰ ਜਿੱਤਿਆ ਨਹੀਂ ਜਾਣਾ। ਮਨ ਦੇ ਵਿਕਾਰਾਂ ਉੱਤੇ ਕਾਬੂ ਪਾਉਣ ਵਾਸਤੇ ਧਿਆਨ ਪਰਮੇਸ਼ਰ ਵਿੱਚ ਜੁੜੇ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਧਿਆਨ ਅੰਦਰੋਂ ਭਟਕਦਾ ਪਿਆਰਿਓ। ਮਨੁੱਖ ਲੱਖਾਂ ਕੋਸ਼ਿਸ਼ ਕਰੇ ਸਾਫ਼ ਹੋਣ ਦੀ, ਪਰ ਅੰਦਰੋਂ ਮੈਲ ਉੱਠ ਖੜਦੀ ਹੈ। ਜਿਵੇਂ ਨਾ ਮਾਵਾਂ ਭੈਣਾਂ ਭਾਂਡੇ ਮਾਂਜਦੀਆਂ ਤੇ ਭਾਂਡੇ ਦੇ ਵਿੱਚ ਵੀ ਮੈਲ ਸਮਾਈ ਹੁੰਦੀ, ਪਰ ਚੇਤੇ ਰੱਖਿਓ, ਜੋ ਧਾਤ ਨਾ ਸਟੀਲ ਹੋਈ, ਪਿੱਤਲ ਹੋਇਆ, ਕੱਲੀ ਮੈਲ ਉਹਨੂੰ ਬਾਹਰੋਂ ਨਹੀਂ ਪੈਂਦੀ ਗੀ। ਚੇਤੇ ਰੱਖਿਓ, ਮੈਲ ਉਹਦੇ ਵਿੱਚ ਵੀ ਸਮਾਈ ਹੋਈ ਹੈ। ਹੁਣ ਅੰਦਰ ਤੁਸੀਂ ਮਾਂਜ ਕੇ ਰੱਖ ਦਿਓ, ਰੇਤਾ ਨਾ ਪੈਣ ਦਿਓ, ਮੈਲ ਫੇਰ ਵੀ ਹੋ ਜਾਊਗਾ। ਕਿਉਂ? ਉਹਦੇ ਵਿੱਚੋਂ ਮੈਲ ਪ੍ਰਗਟ ਹੁੰਦੀ ਹੈ। ਮਨ ਦੇ ਵਿੱਚ ਸਾਡੇ ਅੰਦਰ ਜਿਹੜੇ ਬੁਰੇ ਸੰਸਕਾਰ ਪਏ ਆ ਨਾ, ਇਹਨਾਂ ਨਾਲ ਵੀ ਸਾਡਾ ਮਨ ਮੈਲਾ ਹੁੰਦਾ ਪਿਆਰਿਓ। ਅੰਦਰ ਹੀ ਜਿਹੜੇ ਸੰਸਕਾਰ ਪਏ ਆ ਨਾ ਕਮਾਏ ਹੋਏ ਜਨਮਾਂ ਦੇ, ਉਹ ਅੰਦਰ ਹੀ ਪਏ ਆ ਸੰਸਕਾਰ। ਕੁਛ ਨਾ ਕਰੋ ਤੁਸੀਂ। ਕਈ ਬੰਦੇ ਕਹਿੰਦੇ ਜੀ ਅਸੀਂ ਮਾੜਾ ਕੰਮ ਕਰਦੇ ਨਹੀਂ। ਕਈ ਬੰਦੇ ਕਈ ਬੰਦੇ ਕਹਿੰਦੇ ਮਾੜਾ ਕੰਮ ਨਹੀਂ ਕਰਦੇ ਅਸੀਂ ਤਾਂ ਜੀ। ਮਾੜਾ ਕੰਮ ਨਹੀਂ ਕਰਦੇ ਭਾਈ, ਅੰਦਰ ਸੰਸਕਾਰ ਕਈ ਵਾਰੀ ਬੁਰੇ ਹੁੰਦੇ ਆ, ਉੱਠ ਖੜਦੇ ਆ ਪਿਆਰਿਓ ਫਿਰ। ਸੋ ਗੁਰੂ ਜੀ ਕਹਿੰਦੇ ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ। ਕਹਿੰਦੇ ਵੀ ਜਿਹਨੇ ਮਨ ਜਿੱਤ ਲਿਆ, ਬਸ ਉਹਨੇ ਸਾਰਾ ਸੰਸਾਰ ਜਿੱਤ ਲਿਆ। ਜਿਹਨੇ ਜਿਹਨੇ ਆਪਣਾ ਮਨ ਜਿੱਤ ਲਿਆ ਜੀ, ਜਿਹਨੇ ਮਨ ਨਹੀਂ ਜਿੱਤਿਆ ਗਾ ਜਿਹਦੇ ਤੋਂ ਆਪਣਾ, ਉਹ ਸੰਸਾਰ ਨੂੰ ਜਿੰਨਾ ਮਰਜ਼ੀ ਬਣਾਉਂਦਾ, ਨਾ ਕਦੇ ਬਣਿਆ ਕਦੇ ਸੰਸਾਰ ਕਿਸੇ ਦਾ ਤੇ ਨਾ ਬਣੇ। ਸੋ ਗੁਰੂ ਜੀ ਕਹਿੰਦੇ ਆਦੇਸ ਤਿਸੈ ਆਦੇਸ਼, ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਲੱਖਾਂ ਵਾਰ ਨਮਸਕਾਰ ਹੈ। ਆਦੇਸ਼ ਤਿਸੈ ਆਦੇਸ਼, ਉਹ ਪ੍ਰਮਾਤਮਾ ਨੂੰ ਨਮਸਕਾਰ ਕੀਤੀ ਅਕਾਲ ਪੁਰਖ ਵਾਹਿਗੁਰੂ ਨੂੰ। ਆਦ ਮੁੱਢ ਤੋਂ ਜੀ, ਆਦ ਅਨੀਲ, ਅਨੀਲ ਹੁੰਦਾ ਜੀ ਕਲੰਕ ਤੋਂ ਰਹਿਤ, ਉਹ ਪ੍ਰਮਾਤਮਾ ਕਲੰਕ ਤੋਂ ਰਹਿਤ ਹੈ। ਆਦ ਅਨੀਲ ਅਨਾਦ, ਜਿਸ ਦਾ ਗੁਰੂ ਜੀ ਕਹਿੰਦੇ ਮੁੱਢ ਹੀ ਹੈ ਨਹੀਂਗਾ। ਅਨਾਦ ਅਨਾਹਤ, ਅਨਾਥ ਹੁੰਦਾ ਜੀ ਉਹ ਨਾਸ਼ ਰਹਿਤ ਹੈ। ਆਪਣਾ ਸਰੀਰ ਪਿਆਰਿਓ ਨਾਸ਼ ਹੋਣ ਵਾਲਾ ਹੈ। ਜਿੰਨੇ ਸਰੀਰ ਆਪਾਂ ਬੈਠੇ ਆ ਨਾ, ਆਪਣਾ ਸਰੀਰ ਇੱਕ ਦਿਨ ਸਵਾਹ ਹੋ ਜਾਣਾ ਹੈ। ਪਰ ਕਹਿੰਦੇ ਉਹ ਪ੍ਰਮਾਤਮਾ ਅਨਾਹਤ ਹੈ, ਉਹ ਨਾਸ਼ਵੰਤ ਨਹੀਂਗਾ। ਆਪਣਾ ਸਰੀਰ ਨਾਸ਼ ਹੋ ਜਾਣਾ ਹੈ। ਇਹ ਤੋਂ ਪਹਿਲਾਂ ਬਜ਼ੁਰਗ ਤੁਰ ਗਏ, ਅਸੀਂ ਵੀ ਤੁਰ ਜਾਣਾ ਹੈ, ਫਿਰ ਸਾਡੇ ਬੱਚਿਆਂ ਨੇ ਸੰਭਾਲ ਲੈਣਾ, ਗਾਂਹ ਬੱਚੇ ਵੀ ਤੁਰ ਜਾਣੇ ਹੈ। ਸੋ ਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ, ਉਹ ਲਗਾਤਾਰ ਨਿਰੰਤਰ ਇੱਕ ਹੀ ਉਹਦਾ ਵੇਸ ਹੈ ਪਿਆਰਿਓ। ਉਹਦਾ ਜੋ ਰੂਪ ਆ ਨਾ, ਉਹ ਆਪਣਾ ਤਾਂ ਘਟਦਾ ਵੱਧਦਾ ਨਾ। ਆਪਾਂ ਤਾਂ ਬਚਪਨ ਵਿੱਚ ਕਿਹੋ ਜਿਹੇ ਸੀ, ਜਵਾਨੀ ਵਿੱਚ ਕਿਹੋ ਜਿਹੇ ਹੋ ਗਏ, ਬੁਢੇਪੇ 'ਚ ਕਿਹੋ ਜਿਹਾ ਹੋ ਗਿਆ ਸਰੀਰ। ਕਹਿੰਦੇ ਪ੍ਰਮਾਤਮਾ ਇੱਕ ਰਸ ਵਿਆਪਕ ਹੈ, ਇੱਕ ਰਸ ਬਸ, ਨਿਰੰਤਰ ਲਗਾਤਾਰ।
ਇੱਕ ਰਸ ਹੀ ਸੰਸਾਰ ਵਿੱਚ ਵਿਆਪ ਰਿਹਾ ਪਿਆਰਿਓ। ਐਸੇ ਪ੍ਰਮਾਤਮਾ ਨੂੰ ਪਾਉਣ ਵਾਸਤੇ ਜੋ ਪ੍ਰਮਾਤਮਾ ਇਹ ਕੂੜ ਦੀ ਕੰਧ ਹੈ ਜਿਹੜੀ ਗੁਰੂ ਜੀ ਕਹਿੰਦੇ ਇਹ ਤੇਰੀ ਫਿਰ ਕਿਵੇਂ ਟੁੱਟੇ, ਆਦੇਸ਼ ਤਿਸੈ ਆਦੇਸ਼। ਇਹ ਕੂੜ ਦੀ ਕੰਧ ਗੁਰੂ ਜੀ ਕਹਿੰਦੇ ਬਸ ਤਾਂ ਹੀ ਟੁੱਟ ਸਕਦੀ ਹੈ ਜਦੋਂ ਤੇਰੇ ਕੋਲੇ ਸੰਤੋਖ ਹੋਇਆ, ਜਦੋਂ ਤੇਰੇ ਕੋਲੇ ਗੁਰੂ ਜੀ ਕਹਿੰਦੇ ਮਿਹਨਤ ਸੱਚੀ ਸੁੱਚੀ ਕਿਰਤ ਹੋਈ, ਇਹ ਕੂੜ ਦੀ ਕੰਧ ਤਾਂ ਟੁੱਟੂਗੀ ਭਾਈ। ਜਦੋਂ ਗੁਰੂ ਜੀ ਕਹਿੰਦੇ ਤੇਰੇ ਕੋਲੇ ਵਿਕਾਰਾਂ ਤੋਂ ਰਹਿਤ ਤੇਰੀ ਆਤਮਾ ਹੋਈ, ਅੰਦਰ ਜਿਹੜੀ ਆਤਮਾ ਨਾ ਵਿਕਾਰਾਂ ਤੋਂ ਰਹਿਤ ਪਿਆਰੋ ਬੰਦਾ ਨਿਸ਼ਚਿੰਤ ਰਹਿੰਦਾ ਗਾ। ਜਦੋਂ ਆਪਣੇ ਅੰਦਰ ਵਿਕਾਰ ਹੁੰਦੇ ਐ ਤੇ ਬਾਹਰੋਂ ਆਪਾਂ ਲੋਕਾਂ ਨੂੰ ਚੰਗੇ ਬਣ ਕੇ ਵਿਖਾਈਏ, ਵਿਕਾਰ ਪ੍ਰਗਟ ਹੋਣ ਦਾ ਬਹੁਤ ਡਰ ਰਹਿੰਦਾ ਬੰਦੇ ਨੂੰ, ਐਂ ਡਰੋਂ ਡਰੋਂ ਹੀ ਰਹਿੰਦਾ ਮਨ। ਤੇ ਜਦੋਂ ਅੰਦਰ ਹੈ ਹੀ ਨਹੀਂ ਵਿਕਾਰ, ਫਿਰ ਕਾਹਦਾ ਡਰ ਪਿਆਰਿਓ। ਜਦੋਂ ਮਨੁੱਖ ਨੇ ਕੋਈ ਗਲਤ ਕੰਮ ਨਾ ਕੀਤਾ ਹੋਵੇ ਨਾ, ਜਿਹੜੇ ਕੋਈ ਚੰਗੇ ਐਸ ਐਸ ਪੀ ਆ ਨਾ, ਡੀ ਐਸ ਪੀ ਹੈ, ਬੰਦੇ ਦਾ ਮੂੰਹ ਵੇਖ ਕੇ ਦੱਸ ਦਿੰਦੇ ਆ ਵੀ ਬੰਦਾ ਇਹਨੇ ਅਪਰਾਧ ਨਹੀਂ ਕੀਤਾ। ਚਿਹਰਾ ਦੱਸ ਦਿੰਦਾ ਬੰਦੇ ਦਾ ਪਿਆਰਿਓ, ਚੇਤੇ ਰੱਖਿਓ ਜਿਹੜੇ ਪੜ੍ਹਨ ਵਾਲੇ ਹੁੰਦੇ ਆ ਬੰਦੇ ਸਹੀ। ਹਾਂ ਠੀਕ ਹੈ, ਕੋਈ ਪੋਲੀਟਿਕਸ ਰਾਜਨੀਤੀ ਚੱਲਦੀ ਹੋਵੇ ਵੱਖਰੀ ਗੱਲ ਹੈ, ਪਰ ਡੀਐਸਪੀ ਐਸਐਸਪੀ ਤੁਸੀਂ ਵੇਖਿਓ ਕਦੇ ਐਵੇਂ ਨਹੀਂ ਬਣਦੇ, ਰੈਂਕ ਐਵੇਂ ਨਹੀਂ ਮਿਲਦੇ ਹੁੰਦੇ। ਜਿਹੜੇ ਵਧੀਆ ਵਧੀਆ ਅਫਸਰ ਆਗੇ ਉਹ ਚਿਹਰਾ ਵੇਖ ਕੇ ਬੰਦੇ ਦਾ ਦੱਸ ਦਿੰਦੇ ਵੀ ਇਹ ਚੋਰ ਹੈ, ਆਹ ਬੰਦਾ ਸਹੀ ਹੈ। ਚਿਹਰਾ ਵੇਖ ਕੇ ਦੱਸ ਦਿੰਦੇ ਉਹਨਾਂ ਨੂੰ, ਐ ਇੰਨਾ ਚਿਹਰਾ ਪੜ੍ਹਨ ਦੀ ਉਹਨਾਂ ਨੂੰ ਜਾਂਚ ਆ ਜਾਂਦੀ ਹੈ। ਸੋ ਕਿਉਂਕਿ ਚੋਰ ਦੇ ਚਿਹਰੇ ਉੱਤੇ ਇੱਕ ਡਰ ਹੁੰਦਾ ਗਾ, ਤੇ ਜਦੋਂ ਗੁਰੂ ਜੀ ਕਹਿੰਦੇ ਤੇਰੇ ਅੰਦਰ ਵਿਕਾਰਾਂ ਦਾ ਡਰ ਨਾ ਹੋਇਆ, ਤੇਰੀ ਆਤਮਾ ਨਿਸ਼ਚਿੰਤ ਹੋਈ, ਜਦੋਂ ਮਾੜਾ ਕੰਮ ਕੀਤਾ ਹੀ ਨਹੀਂਗਾ। ਬਾਬਾ ਕਬੀਰ ਜੀ ਵੀ ਬਾਣੀ ਕਹਿੰਦੇ ਮਤ ਕੋ ਮਾਰੈ ਈਟ ਢੇਮ, ਕਹਿੰਦੇ ਤੈਨੂੰ ਡਲੇ ਨਹੀਂ ਮਾਰਨੇ ਕਿਸੇ ਨੇ, ਕਿਉਂ? ਮਾੜਾ ਕੰਮ ਕੀਤਾ ਹੀ ਨਹੀਂ ਕੋਈ। ਜੇ ਮਾੜੇ ਕੰਮ ਕੀਤੇ ਪਿਆਰਿਓ ਫਿਰ ਤਾਂ ਸੰਸਾਰ ਨੇ ਵੀ ਲਾਹਨਤਾਂ ਪਾਉਣੀਆਂ। ਤੇ ਜਦੋਂ ਮਾੜੇ ਕੰਮਾਂ ਦੇ ਵਿੱਚ ਪਿਆ ਹੋਵੇ ਮਨੁੱਖ, ਘਰ ਦੇ ਵੀ ਕਹਿੰਦੇ ਚੰਗਾ ਹੋ ਗਿਆ ਪਰ ਮਗਰੋਂ ਲਹਿ ਗਿਆ। ਘਰ ਦੇ ਵੀ ਕਹਿੰਦੇ, ਮਾਂ ਜਨਮ ਦੇ ਨਾਲ ਵੀ ਕਹਿੰਦੇ ਮਗਰੋਂ ਲਹਿ ਗਿਆ ਪਰਾਂ, ਕੀ ਕਰਾਉਣਾ ਸੀ ਇਹ ਤੋਂ। ਸੋ ਚੰਗੇ ਦੁਨੀਆਂ ਵਿੱਚ ਕਰਮ ਕਰੀਏ, ਭਲੇ ਦੇ ਕਰਮ ਕਰੀਏ, ਪਰਮਾਤਮਾ ਨੂੰ ਯਾਦ ਰੱਖੀਏ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਕੱਲ੍ਹ ਨੂੰ ਭਾਈ ਸ਼ੁੱਕਰਵਾਰ ਹੈ, ਸੋ ਪ੍ਰਸ਼ਾਦੇ ਦੀ ਸੇਵਾ ਸੁਬਾਹ ਸਾਢੇ ਅੱਠ ਤੋਂ ਪਹਿਲਾਂ ਪਹਿਲਾਂ, ਕਿਰਪਾ ਕਰਕੇ ਬੇਨਤੀ ਟਾਈਮ ਤੋਂ ਲੇਟ ਨਾ ਹੋਇਓ। ਤਿਆਰ ਕਰਕੇ ਜੋ ਵੀ ਭਾਈ ਸੇਵਾ ਰਸ ਦੀ ਕਰਨੀ ਹੈ, ਸਬਜ਼ੀ ਦੀ ਸੇਵਾ ਹੈ ਜੋ ਸੁੱਕੀ, ਉਹ ਗੁਰੂ ਘਰੀ ਬਣੂਗੀ ਭਾਈ। ਤੇ ਪ੍ਰਸ਼ਾਦਾ ਤੁਸੀਂ ਤਿਆਰ ਕਰਕੇ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਸੰਗਤਾਂ ਨੇ ਸੁਬਾਹ ਸਾਢੇ ਅੱਠ ਤੋਂ ਪਹਿਲਾਂ ਪਹਿਲਾਂ ਸੁਬਾਹ ਪਹੁੰਚਾਉਣ ਦੀ ਕਿਰਪਾਲਤਾ ਕਰਨੀ। ਉਸ ਤੋਂ ਬਾਅਦ ਸੇਵਾਦਾਰ ਆਉਂਦੇ ਆ ਭਾਈ, ਲੈ ਜਾਣਗੇ, ਲੇਟ ਨਾ ਹੋਇਓ, ਕਿਰਪਾ ਕਰਕੇ ਬੇਨਤੀ ਹੈ ਇਹ ਜ਼ਰੂਰ ਪ੍ਰਬੰਧਕਾਂ ਵੱਲੋਂ। ਸੋ ਆਓ ਸਾਰੇ ਭਾਈ ਜਪੀਏ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।